ਨਾ 12 ਵਾਲੇ ਆਰਡਰ ਦੇ ਉੱਤੇ ਕੋਈ ਇੰਪਲੀਮੈਂਟੇਸ਼ਨ ਹੈ ਜੀ, ਨਾ 16 ਵਾਲੇ ਆਰਡਰ ਤੇ। ਅੱਜ ਆਣ ਕੇ 10 ਤਰੀਕ ਦੀਆਂ ਸੱਟਾਂ ਤੇ ਅੱਜ ਆਣ ਕੇ ਮੈਡੀਕਲ ਕਰਾਉਣ ਡਏ। ਇਹ ਸਿਰਫ ਇਹ ਨਹੀਂ ਵੀ ਸੰਨੀ ਦਾ ਮੈਡੀਕਲ ਲੇਟ ਕਰਾ ਰਹੇ ਆ, ਉਹਨਾਂ ਅਦਾਲਤ ਦੀ ਜਿਹੜੀ ਆ ਹੁਕਮ ਦੀ ਅਦੂਲੀ ਵੀ ਕੀਤੀ ਹੈ, 12 ਵਾਲੇ ਦੀ ਤੇ 16 ਵਾਲੇ ਦੀ ਵੀ। ਅੱਜ ਉਹਨਾਂ ਨੇ ਉਸ ਕਰਕੇ ਅੱਜ ਲਿਆਂਦਾ ਵੀ ਮੈਡੀਕਲ ਜੂਰਿਸਪ੍ਰੂਡੈਂਸ ਦੇ ਮੁਤਾਬਕ 9-10 ਦਿਨ ਦੇ ਬਾਅਦ ਜਿਹੜੀਆਂ ਸੱਟਾਂ ਲੱਗੀਆਂ ਹੁੰਦੀਆਂ ਨਾ, ਬਹੁਤ ਸਾਰੀਆਂ ਗੁੱਝੀਆਂ ਸੱਟਾਂ ਜਾਂ ਨੀਲ ਹੁੰਦੇ ਆ, ਇੱਥੋਂ ਤੱਕ ਕਿ ਜਿਹੜੀਆਂ ਰਗੜਾਂ ਵੀ ਹੁੰਦੀਆਂ, ਉਹ ਵੀ ਜਿਹੜੀਆਂ ਉਹ ਡਿਲੂਟ ਹੋ ਜਾਂਦੀਆਂ, ਉਹ ਆਉਂਦੀਆਂ ਨਹੀਂ ਮੈਡੀਕਲ ਦੇ ਵਿੱਚ। ਇਹਨਾਂ ਅਦਾਲਤ ਦੇ ਹੁਕਮਾਂ ਨੂੰ ਛਿੱਕੇ ਟੰਗ ਕੇ ਤੇ ਉਦਣ ਤੋਂ ਲੈ ਕੇ ਅੱਜ ਤੱਕ ਮੈਡੀਕਲ ਨਹੀਂ ਕਰਵਾਇਆ। ਅੱਜ ਵੀ ਮੈਡੀਕਲ ਕਰਵਾਉਣ ਦੇ ਆਏ ਨੇ ਤੇ ਵੇਖੋ, ਇੱਥੋਂ ਮੈਡੀਕਲ ਕਰਵਾਇਆ, ਪਰਿਵਾਰ ਆਇਆ, ਉਹਨਾਂ ਨੂੰ ਮਿਲਣ ਦਿਓ, ਪਿਛਲੇ ਬੰਨਿਓਂ ਕੱਢ ਕੇ ਲੈ ਗਏ ਨੇ। ਇਸ ਕਰਕੇ ਕੋਈ ਕਹਿ ਨਹੀਂ ਸਕਦੇ ਵੀ ਜਿਹੜਾ ਮੈਡੀਕਲ ਕਰਵਾਇਆ ਉਹ ਸਹੀ ਸਲਾਮਤ ਕਰਵਾਇਆ ਹੋਊਗਾ। ਵੇਖੋ, ਸੰਦੀਪ ਸਿੰਘ ਸੰਨੀ ਅੰਮ੍ਰਿਤਸਰ ਤੋਂ ਪਟਿਆਲੇ ਸ਼ਿਫਟ ਕੀਤਾ ਜੀ, ਤੇ ਪਟਿਆਲੇ ਵੀ ਪ੍ਰੋਪਰ ਨਹੀਂ ਉਹਨੂੰ ਕੋਈ ਸਿਕਿਉਰਿਟੀ ਦਿੱਤੀ ਜਾਂ ਉਹਨੂੰ ਰੱਖਿਆ ਨਹੀਂ। ਉੱਥੇ ਤਿੰਨ ਬੰਦੇ ਉਹ ਉੱਥੇ ਜੇਲ੍ਹ ਦੇ ਵਿੱਚ ਨੇ ਜਿਨ੍ਹਾਂ ਦਾ ਪਿਛਲਾ ਪਿਛੋਕੜ ਜਿਹੜਾ ਉਹ ਬੜਾ ਖਤਰਨਾਕ ਰਿਹਾ, ਜਿਨ੍ਹਾਂ ਦੇ ਸੂਬਾ ਸਰਹੰਦ ਜਿਹੜਾ ਆਪਣੇ ਆਪ ਨੂੰ ਅਖਵਾਉਂਦਾ, ਉਹਦੇ ਨਾਂ ਤੋਂ ਤੁਸੀਂ ਸੂਬਾ ਸਿੰਘ ਤੇ ਬੜੇ ਬੰਦੇ ਨੇ ਜੀ, ਪਰ ਸੂਬਾ ਸਰਹੰਦ ਅਖਵਾਉਣਾ ਉਹ ਕਿੱਡਾ ਕੁ ਆਪਣੇ ਆਪ ਜ਼ਾਲਮ ਅਫਸਰ ਹੋਊਗਾ ਜਿਹਨੇ। ਤੇ ਨਾਲ ਜਿਹੜੇ ਡੀਐਸਪੀ ਹੈ ਗੁਰਬਚਨ ਸਿੰਘ, ਉਹ ਵੀ ਆਪਣੇ ਆਪ ਨੂੰ ਬਾਬੇ ਮਾਣੋ ਚਾਹਲ ਦਾ ਨਾਂ ਨਾਲ ਲਾ ਕੇ ਤੇ ਗੁਰਬਚਨ ਸਿੰਘ ਮਾਣੋ ਚਾਹਲ ਅਖਵਾਉਂਦਾ ਜੀ। ਹੁਣ 10 ਤਰੀਕ ਨੂੰ ਸੰਨੀ ਤੇ ਹਮਲਾ ਹੁੰਦਾ ਜੀ। 11 ਤਰੀਕ ਨੂੰ ਪਤਾ ਲੱਗਦਾ, 11 ਤਰੀਕ ਨੂੰ ਇਹਦੇ ਬ੍ਰਦਰ ਆਉਂਦੇ, ਮੁਲਾਕਾਤ ਨਹੀਂ ਹੁੰਦੀ। ਅਸੀਂ 12 ਨੂੰ ਇੱਕ ਐਪਲੀਕੇਸ਼ਨ ਦਿੰਦੇ ਆ ਉੱਥੇ ਅੰਮ੍ਰਿਤਸਰ, ਪ੍ਰੋਪਰ ਡਾਇਰੈਕਸ਼ਨ ਹੁੰਦੀ ਆ ਸੁਪਰਡੈਂਟ ਜੇਲ੍ਹ ਪਟਿਆਲਾ ਨੂੰ ਕਿ ਇਹਨਾਂ ਦੀ ਮੁਲਾਕਾਤ ਕਰਵਾਈ ਜਾਵੇ, ਇਹਨੂੰ ਜੇ ਮੈਡੀਕਲ ਹੈਲਪ ਦੀ ਲੋੜ ਹੈ, ਹਸਪੀਟਲਾਈਜੇਸ਼ਨ ਕਰਨ ਦੀ ਲੋੜ ਹੈ, ਉਹ ਹਸਪੀਟਲਾਈਜ਼ ਕੀਤਾ ਜਾਵੇ ਤੇ ਇਹਦੀ ਸਟੇਟਸ ਰਿਪੋਰਟ ਜਿਹੜੀ ਆ ਉਹ ਸਾਨੂੰ ਸਬਮਿਟ ਕੀਤੀ ਜਾਵੇ। ਜੀ। ਕੋਈ ਜਿਹੜਾ ਵਾ ਜੀ ਇਹਦੇ ਤੇ ਅਮਲ ਨਹੀਂ ਕੀਤਾ। ਫਿਰ ਜਦੋਂ ਸੰਗਰੂਰ ਸ਼ਿਫਟ ਕਰਤਾ, 16 ਨੂੰ ਫਿਰ ਐਪਲੀਕੇਸ਼ਨ ਦਿੰਦੇ ਆ ਜੀ। 16 ਨੂੰ ਜਿਹੜਾ ਇਹਨੂੰ ਜਿਹੜਾ ਸੰਗਰੂਰ ਸ਼ਿਫਟ ਕਰ ਦਿੱਤਾ। ਸੰਗਰੂਰ ਜਿਹੜਾ ਵਾ ਉਹਨਾਂ ਨੂੰ ਸੁਪਰਡੈਂਟ ਜੇਲ੍ਹ ਸੰਗਰੂਰ ਨੂੰ ਜਿਹੜੀ ਡਾਇਰੈਕਸ਼ਨ ਕੀਤੀ ਜਾਵੇ ਕਿ ਇਹਦਾ ਪ੍ਰੋਪਰ ਮੈਡੀਕਲ ਜਿਹੜਾ ਉਹ ਕਰਵਾਉਣ।
ਤੇ ਹਰ ਇੱਕ ਜੇਲ੍ਹ ਦੇ ਵਿੱਚ ਪਹਿਲਾਂ ਭੇਜਣ ਤੋਂ ਪਹਿਲਾਂ ਬੰਦੇ ਦਾ ਮੈਡੀਕਲ ਹੋਣਾ ਜੀ।
ਜੀ।
ਕਿਉਂਕਿ ਕਿਸੇ ਸੁਪਰਡੈਂਟ ਨੇ ਆਪਣੇ ਜਿੰਮੇ ਨਹੀਂ ਲੈ ਲੈਣਾ ਜੇ ਬੰਦਾ ਜ਼ਖਮੀ ਹਾਲਤ ਦੇ ਵਿੱਚ ਆਇਆ।
ਜੀ।
ਤੇ ਸੁਪਰਡੈਂਟ ਜੇਲ੍ਹ ਨੇ ਆਪ ਮੈਡੀਕਲ ਕਰਾਉਣਾ, ਮੈਡੀਕਲ ਜਿਹੜਾ ਆਫੀਸਰ ਹੈਗਾ ਜੇਲ੍ਹ ਦਾ, ਉਹਦੇ ਕੋਲੋਂ।
ਜੀ।
ਨਾ 12 ਵਾਲੇ ਆਰਡਰ ਦੇ ਉੱਤੇ ਕੋਈ ਇੰਪਲੀਮੈਂਟੇਸ਼ਨ ਹੈ ਜੀ, ਨਾ 16 ਵਾਲੇ ਆਰਡਰ ਤੇ।
ਜੀ।
ਅੱਜ ਆਣ ਕੇ 10 ਤਰੀਕ ਦੀਆਂ ਸੱਟਾਂ ਤੇ ਅੱਜ ਆਣ ਕੇ ਮੈਡੀਕਲ ਕਰਾਉਣ ਡਏ। ਇਹ ਸਿਰਫ ਇਹ ਨਹੀਂ ਵੀ ਸੰਨੀ ਦਾ ਮੈਡੀਕਲ ਲੇਟ ਕਰਾ ਰਹੇ ਆ।
ਜੀ।
ਉਹਨਾਂ ਅਦਾਲਤ ਦੀ ਜਿਹੜੀ ਆ ਹੁਕਮ ਦੀ ਅਦੂਲੀ ਵੀ ਕੀਤੀ ਹੈ, 12 ਵਾਲੇ ਦੀ ਤੇ 16 ਵਾਲੇ ਦੀ ਵੀ। ਇਹ ਕਰਵਾਏ ਅੰਮ੍ਰਿਤਸਰ ਕੋਰਟ ਦੇ ਵਿੱਚੋਂ। ਪਟਿਆਲਾ ਕੋਰਟ ਦੇ ਵਿੱਚ 15 ਤਰੀਕ ਨੂੰ ਆਰਡਰ ਹੋ ਗਿਆ ਜੀ।
ਜੀ।
ਪਟਿਆਲਾ ਕੋਰਟ ਦਾ ਆਰਡਰ ਵੀ ਨਹੀਂ ਉਹਨਾਂ ਜਿਹੜਾ ਮੰਨਿਆ। ਅੱਜ ਉਹਨਾਂ ਨੇ ਉਸ ਕਰਕੇ ਅੱਜ ਲਿਆਂਦਾ ਵੀ ਮੈਡੀਕਲ ਜੂਰਿਸਪ੍ਰੂਡੈਂਸ ਦੇ ਮੁਤਾਬਕ 9-10 ਦਿਨ ਦੇ ਬਾਅਦ ਜਿਹੜੀਆਂ ਸੱਟਾਂ ਲੱਗੀਆਂ ਹੁੰਦੀਆਂ ਨਾ, ਬਹੁਤ ਸਾਰੀਆਂ ਗੁੱਝੀਆਂ ਸੱਟਾਂ ਜਾਂ ਨੀਲ ਹੁੰਦੇ ਆ।
ਜੀ।
ਇੱਥੋਂ ਤੱਕ ਕਿ ਜਿਹੜੀਆਂ ਰਗੜਾਂ ਵੀ ਹੁੰਦੀਆਂ, ਉਹ ਵੀ ਜਿਹੜੀਆਂ ਉਹ ਡਿਲੂਟ ਹੋ ਜਾਂਦੀਆਂ, ਉਹ ਆਉਂਦੀਆਂ ਨਹੀਂ ਮੈਡੀਕਲ ਦੇ ਵਿੱਚ।
ਜੀ।
ਇਹਨਾਂ ਅਦਾਲਤ ਦੇ ਹੁਕਮਾਂ ਨੂੰ ਛਿੱਕੇ ਟੰਗ ਕੇ ਤੇ ਉਦਣ ਤੋਂ ਲੈ ਕੇ ਅੱਜ ਤੱਕ ਮੈਡੀਕਲ ਨਹੀਂ ਕਰਵਾਇਆ। ਅੱਜ ਵੀ ਮੈਡੀਕਲ ਕਰਵਾਉਣ ਦੇ ਆਏ ਨੇ ਤੇ ਵੇਖੋ, ਇੱਥੋਂ ਮੈਡੀਕਲ ਕਰਵਾਇਆ, ਪਰਿਵਾਰ ਆਇਆ, ਉਹਨਾਂ ਨੂੰ ਮਿਲਣ ਦਿਓ। ਪਿਛਲੇ ਬੰਨਿਓਂ ਕੱਢ ਕੇ ਲੈ ਗਏ ਨੇ। ਇਸ ਕਰਕੇ ਕੋਈ ਕਹਿ ਨਹੀਂ ਸਕਦੇ ਵੀ ਜਿਹੜਾ ਮੈਡੀਕਲ ਕਰਵਾਇਆ ਉਹ ਸਹੀ ਸਲਾਮਤ ਕਰਵਾਇਆ ਹੋਊਗਾ।
ਸਰ, ਜਿਸ ਤਰ੍ਹਾਂ ਜਦੋਂ ਮਾਨਯੋਗ ਅਦਾਲਤ ਦਾ ਫੈਸਲਾ ਹੁੰਦਾ ਕਿ ਉਹਨੂੰ ਜੇਲ੍ਹ ਭੇਜਿਆ ਜਾਂਦਾ ਉਹਨੂੰ ਸਜ਼ਾ ਦੇ ਲਈ, ਪਰ ਉੱਥੇ ਇਸ ਤਰ੍ਹਾਂ ਦਾ ਹਮਲਾ ਹੋਣਾ, ਉਸ ਚੀਜ਼ ਨੂੰ ਕਿਵੇਂ?
ਇਹ ਬੇਹੱਦ ਮਾੜੀ ਗੱਲ ਹੈ ਜੀ। ਵੇਖੋ, ਇਸ ਚੀਜ਼ ਦਾ ਇੱਕ ਬੰਦਾ ਦੋਸ਼ੀ ਆ।
ਜੀ।
ਜੇ ਉਹਦੇ ਤੇ ਹਮਲਾ ਹੁੰਦਾ ਤੇ ਉਹਦਾ ਹਮਲੇ ਦਾ ਜਿਹੜਾ ਉਹਦੀ ਨੋਟਿਸ ਲੈਣਾ ਸੁਪਰਡੈਂਟ ਜੇਲ੍ਹ ਨੇ। ਜੇ ਉਹ ਕਿਸੇ ਤੇ ਹਮਲਾ ਕਰਦਾ ਤੇ ਉਹਦਾ ਨੋਟਿਸ ਸੁਪਰਡੈਂਟ ਜੇਲ੍ਹ ਨੇ ਲੈਣਾ।
ਜੀ।
ਇਹ ਬਾਇਸਡ ਨਹੀਂ ਹੋ ਸਕਦਾ। ਦੋਵਾਂ ਪੱਖਾਂ ਦਾ ਕ੍ਰਾਸ ਜਿਹੜੀ ਆ ਵਰਸ਼ਨ ਦੋਵੇਂ ਜਿਹੜੀ ਆ ਉਸ ਪਰਚੇ ਦੇ ਵਿੱਚ ਆਉਣੀ ਹੈ। ਜੇ ਉਹਨਾਂ ਦੇ ਬਿਆਨਾਂ ਤੇ ਪਰਚਾ ਹੋਊਗਾ ਵੀ ਸਾਡੇ ਤੇ ਹਮਲਾ ਕੀਤਾ ਸੰਦੀਪ ਨੇ, ਤੇ ਸੰਦੀਪ ਦੇ ਬਿਆਨ ਵੀ ਲੈਣੇ ਆ ਕਿ ਉਹਨਾਂ ਮੇਰੇ ਤੇ ਹਮਲਾ ਕੀਤਾ।
ਤੁਹਾਡੀ ਸੰਦੀਪ ਜੀ ਨਾਲ ਗੱਲ ਹੋਈ ਹੋਣੀ ਆ, ਕਿੱਦਾਂ ਦਾ ਤਸੱਵੁਰ ਜਿਹੜਾ ਕੀਤਾ ਗਿਆ?
ਨਹੀਂ ਹੋਈ।
ਕਿਉਂਕਿ ਉਹਨਾਂ ਦੇ ਜਿਹੜੇ ਪਰਿਵਾਰਕ ਉਹ ਕਹਿ ਰਹੇ ਆ ਉਹਨਾਂ ਦੇ ਕੇਸਾਂ ਦੀ ਵੀ ਬੇਅਦਬੀ ਵਗੈਰਾ ਕੀਤੀ ਗਈ ਹੈ ਕਿ ਕੀ?
ਇਹਦੇ 'ਚ ਕੋਈ ਸ਼ੱਕ ਨਹੀਂ, ਕੇਸਾਂ ਤੋਂ ਫੜ ਕੇ ਧੂਹਿਆ ਵੀ ਹੋਊਗਾ, ਬੇਅਦਬੀ ਵੀ ਕੀਤੀ ਹੋਊਗੀ। ਪਰਿਵਾਰਕ ਮੈਂਬਰ ਕੱਲ੍ਹ ਮਿਲ ਕੇ ਆਇਆ, ਹਰਦੀਪ ਮਿਲ ਕੇ ਆਇਆ ਮੇਰੇ ਖਿਆਲ।
ਜੀ।
ਤੇ ਜੋ ਉਹ ਕਹਿ ਰਹੇ ਨੇ ਉਹ ਠੀਕ ਹੈ, ਕਿਉਂਕਿ ਉਹ ਗਲਤ ਤੇ ਕਹਿਣ ਹੀ ਨਹੀਂ, ਅਜੇ ਤੇ ਕੋਈ ਇਹ ਵੀ ਨਹੀਂ ਨਾ ਵੀ ਕੋਈ ਮੈਨੀਪੂਲੇਸ਼ਨ ਕਰ ਲਈ ਹੋਊਗੀ। ਤੇ ਜੋ ਉਹਦੇ ਨਾਲ ਹੋਇਆ ਉਹਨੇ ਉਹ ਦੱਸਿਆ ਹੋਊਗਾ, ਜੋ ਉਹਨੇ ਦੱਸਿਆ ਉਹਨੇ ਬਾਹਰ ਆਣ ਕੇ ਦੱਸਿਆ ਹੋਊ।
ਜਿਸ ਤਰ੍ਹਾਂ ਅੱਜ ਜਿਹੜਾ ਮੈਡੀਕਲ ਚੈੱਕਅਪ ਕੀਤਾ ਗਿਆ, ਕੀ ਤੁਹਾਨੂੰ ਤੇ ਉਹਨਾਂ ਤੇ ਵਿਸ਼ਵਾਸ ਹੈਗਾ ਮੈਡੀਕਲ ਤੇ ਕਿ ਉਹ ਸਹੀ ਹੋ ਸਕਦਾ, ਜਾਂ ਉਹਨੂੰ ਅੱਜ ਵੀ ਕੋਈ ਜਿਸ ਤਰ੍ਹਾਂ ਪੁਲਿਸ ਹੈ ਜਿਹੜੀ ਕਦੇ ਉੱਧਰਲੇ ਗੇਟ ਲੈ ਕੇ ਜਾਂਦੇ ਤੇ ਕੱਢਦੇ ਕਿਸੇ ਹੋਰ ਗੇਟ 'ਚ, ਕੀ ਲੱਗ ਰਿਹਾ ਤੁਹਾਨੂੰ?
ਵੇਖੋ, ਪੁਲਿਸ ਜਿਹੜੀ ਆ ਉਹ ਸਟੇਟ ਦੀ ਏਜੰਸੀ ਆ ਪਰ ਡਾਕਟਰ ਜਿਹੜੇ ਆ ਨਾ, ਡਾਕਟਰ, ਤੁਹਾਨੂੰ ਯਾਦ ਹੋਊਗਾ ਭਾਈ ਹਰਜਿੰਦਰ ਸਿੰਘ ਜਿੰਦੇ ਦਾ ਗੋਲੀਆਂ ਵੱਜ ਗਈਆਂ ਲੱਤਾਂ ਦੇ ਵਿੱਚ, ਤੇ ਆ ਜਿਹੜਾ ਇੱਥੇ ਡੀਜੀਪੀ ਰਿਹਾ ਮੁੜ ਕੇ ਆਪਣੇ ਸਰਬਦੀਪ ਵਿਰਕ ਇਹ ਜਾ ਕੇ ਉਹ ਗੋਲੀਆਂ ਦੇ ਛੇਕਾਂ ਦੇ ਵਿੱਚ ਉਂਗਲਾਂ ਪਾ ਕੇ ਤੇ ਉਹਨੂੰ ਟਾਰਚਰ ਕਰਦਾ ਸੀ, ਉਹਨੂੰ ਹਿਲਾਉਂਦਾ ਸੀ ਵਿੱਚ, ਉਹਨੂੰ ਖਰੋਚਦਾ ਸੀ ਵਿੱਚੋਂ।
ਜੀ। ਜੀ।
ਪਰ ਉਹਦਾ ਇਲਾਜ ਇੱਕ ਬੰਗਾਲੀ ਡਾਕਟਰ ਕਰ ਰਿਹਾ ਸੀ। ਉਹਨੇ ਫਿਰ ਉਹਨੂੰ, ਉਹ ਆਂਦਾ ਸੀ ਇਹਦੀ ਲੱਤ ਕੱਟੋ, ਉਹਨੇ ਲੱਤ ਨਹੀਂ ਕੱਟਣੀ, ਲੱਤ ਵੀ ਬਚਾ ਲਈ। ਇਸ ਕਰਕੇ ਡਾਕਟਰ ਤੇ ਜਿਹੜਾ ਉਹ ਤੇ ਰੱਬ ਦਾ ਰੂਪ ਨੇ, ਉਹਨਾਂ ਲਈ ਤੇ ਕੋਈ ਦੁਸ਼ਮਣ ਨਹੀਂ, ਕੋਈ ਸੱਜਣ ਨਹੀਂ ਜੀ।
ਜੀ।
ਉਹ ਤੇ ਆਪਣਾ ਮੈਡੀਕਲ ਜੇ ਕੋਈ ਪ੍ਰੈਸ਼ਰ ਨਾ ਹੋਇਆ ਤੇ ਉਹਨਾਂ ਨੇ ਸਹੀ ਕੀਤਾ ਹੋਊਗਾ।
ਜੀ।
ਇਸ ਕਰਕੇ ਡਾਕਟਰਾਂ ਦੇ ਉੱਤੇ ਕੋਈ ਬਹੁਤਾ ਸ਼ੱਕ ਨਹੀਂ ਕੀਤਾ ਜਾਂਦਾ, ਪਰ ਸਟੇਟ ਜਿਹੜੀ ਆ ਉਹ ਆਪਣਾ ਜਿਹੜਾ ਰੋਲ ਬੜਾ ਅਜੀਬ ਤਰੀਕੇ ਨਾਲ ਨਿਭਾ ਰਹੀ।
ਸੰਦੀਪ ਦਾ ਜਿਹੜਾ ਮੈਡੀਕਲ ਕੋਰਟ ਦੇ ਆਰਡਰ ਦੇ ਤਹਿਤ ਹੋਇਆ ਜੀ, ਤਿੰਨ ਡਾਕਟਰਸ ਦੇ ਬੋਰਡ ਨੇ ਕੀਤਾ। ਉਹਦੇ ਵਿੱਚ ਡਾਕਟਰ ਕਰਮਦੀਪ ਸਿੰਘ ਕਾਹਲ ਆਰਥੋਪੈਡਿਸ਼ਨ, ਡਾਕਟਰ ਪੂਨਮ ਧੀਰ ਸਰਜਨ ਔਰ ਮੈਂ ਸੀ ਐਜ਼ ਫਿਜ਼ੀਸ਼ੀਅਨ। ਅਸੀਂ ਉਹਨਾਂ ਦਾ ਮੈਡੀਕਲ ਕੀਤਾ। ਜੋ ਵੀ ਉਹਨਾਂ ਦੀ ਅੱਗੇ ਐਕਸ-ਰੇਜ਼ ਔਰ ਸੀਟੀ ਸਕੈਨ ਵਗੈਰਾ ਹੋ ਰਹੇ ਨੇ, ਉਹ ਰਿਪੋਰਟ ਆਉਣ ਤੋਂ ਬਾਅਦ ਜੋ ਵੀ ਉਹਦੀ ਰਿਪੋਰਟ ਬਣੇਗੀ, ਉਹ ਅਸੀਂ ਕੰਸਰਨਡ ਅਥਾਰਟੀਜ਼ ਨੂੰ ਦੇ ਦਾਂਗੇ।
ਕੋਈ ਇੰਜਰੀ ਵਗੈਰਾ ਜਾਂ ਖਾਸ?
ਉਹ ਹਲੇ ਜੀ ਸਾਰਾ ਕਲੀਨ ਐਕਸ-ਰੇ ਤੋਂ ਕਲੀਅਰ ਹੁੰਦਾ ਸਾਰਾ, ਨੇਚਰ ਆਫ ਇੰਜਰੀ ਆ, ਜੋ ਕੁਝ ਵੀ ਹੈ ਉਹਦਾ, ਉਹ ਸਾਰਾ ਉਸ ਤੋਂ ਕਲੀਅਰ ਹੁੰਦਾ ਹੈ।
ਕੋਈ ਸਿਰ ਵਗੈਰਾ ਦੀ ਸੱਟ ਵਗੈਰਾ ਤਾਂ ਨਹੀਂ ਸੀ?
ਨਹੀਂ, ਕੋਈ ਐਦਾਂ ਨਹੀਂ ਸੀ। ਦੇਖੋ, ਐਂ ਤਾਂ ਕੰਪਲੇਂਟ ਤਾਂ ਉਹਨਾਂ ਦੀਆਂ ਸੀਗੀਆਂ ਹੀ ਕਿ ਸੀਗਾ ਜੋ ਵੀ ਸੀਗਾ ਤੇ ਪਰ ਉਹ ਜਦ ਤੱਕ ਪ੍ਰੋਪਰ ਉਹਦੀ ਐਕਸ-ਰੇ ਫਿਲਮਿੰਗ ਵਗੈਰਾ ਜਾਂ ਹੋਰ ਉਹਦੀ ਰਿਪੋਰਟਿੰਗ ਨਹੀਂ ਆ ਜਾਂਦੀ ਨਾ, ਉਨੀ ਦੇਰ ਤੱਕ ਹਲੇ ਬੜਾ ਅਰਲੀ ਸਟੇਜ ਹੈ ਕਿ ਮੈਂ ਉਹਦੇ ਤੇ ਕੁਝ ਕਮੈਂਟ ਕਰ ਸਕਾਂ ਜੀ।